ਲਓ ਵੀ ਮਿੱਤਰੋ, ਰੱਬ ਨੇ ਲੋ ਗੇਅਰ ਜਿਹਾ ਪਾ ਲਿਆ ਤੇ ਕਿਣਮਣ ਕਣੀ ਕਰੀ ਜਾਂਦਾ। ਨਿੱਕੀ ਨਿੱਕੀ ਕਣੀ ਨਾ ਉੱਡਦਾ ਤੇ ਨਾ ਮੀਂਹ ਪਾਉਂਦਾ। ਤੂੜੀਆਂ ਦਾ ਮੰਦਾ ਹਾਲ ਕਰਤਾ। ਚਲੋ ਕਣਕ ਤਾਂ ਵੈਸੇ ਵੱਢੀ ਗਈ ਤਕਰੀਬਨ। ਤੇ ਅਸੀਂ ਆਏ ਸੀ ਕੋਟਕਪੂਰੇ ਤੇ ਵਾਹਵਾ ਅਸੀਂ ਅੱਜ ਆ ਗਏ ਗੱਡੀ ਦੇ ਵਿੱਚ। ਦਰਪ੍ਰੀਤ, ਕਿਵੇਂ ਹੋ?
ਵਧੀਆ।
ਦਰਪ੍ਰੀਤ ਸਾਡੇ ਥੋੜ੍ਹੀ ਜਿਹੀ ਉਂਗਲ ਤੇ ਨਿਕਲ ਆਈ ਭੌਰੀ, ਦਿਖਾਈ। ਉਹਦੀ ਮੈਡੀਸਨ ਲਾਈ, ਤੰਗ ਬਹੁਤ ਸੀ ਵਿਚਾਰੀ। ਤੇ ਹੁਣ ਅਸੀਂ ਜਾਂਦੇ ਪਏ ਆਂ, ਇੱਕ ਦੋ ਕੰਮ ਕਰਨੇ ਅਸੀਂ, ਉਹ ਕਰਕੇ ਤੇ ਫਿਰ ਆਪਾਂ ਚੱਲਦੇ ਆਂ ਪਿੰਡ ਨੂੰ। 2 ਦਿਨ ਹੋ ਗਏ ਵਲੌਗ ਸ਼ੁਰੂ ਨਹੀਂ ਕੀਤਾ, ਮੈਂ ਕਿਹਾ ਚਲੋ ਅੱਜ ਵਲੌਗ ਸ਼ੁਰੂ ਕਰ ਲਈਏ। ਤੂੜੀਆਂ ਦਾ ਕੰਮ ਹੀ ਰਹਿ ਗਿਆ ਤੇ ਬਾਕੀ ਵੈਸੇ ਸਾਰੇ ਲੋਕਾਂ ਦਾ, ਵੈਸੇ ਕਿਸਾਨਾਂ ਦਾ ਕੰਪਲੀਟ ਹੀ ਆ। ਬਾਕੀ ਅਜੇ ਕਾਫੀ ਕਿਸਾਨਾਂ ਦੀ ਤੂੜੀ ਰਹਿੰਦੀ ਆ ਤੇ ਐਤਕੀ ਤੂੜੀ ਦਾ ਰੇਟ ਵੀ ਮੰਦਾ। ਤੇ ਕਮੈਂਟ ਕਰਕੇ ਦੱਸਿਓ ਤੁਹਾਡੇ ਏਰੀਏ ਦੇ ਵਿੱਚ ਕੀ ਰੇਟ ਚੱਲਦਾ ਬਈ ਤੂੜੀ ਦਾ। ਤੇ ਵੈਸੇ ਤਾਂ ਸਾਰੇ ਪੰਜਾਬ 'ਚ ਮੰਦਾ ਹੀ ਆ। ਤੇ ਸਿਆਲ 'ਚ ਐਤਕੀ ਤੂੜੀ ਹੋਊਗੀ ਮਹਿੰਗੀ, ਦੇਖਿਓ ਚਲੋ। ਤੇ ਉਧਰੋਂ ਮੁੱਛਾਂ ਦੀ ਕਟਾਈ ਵੀ ਹੋ ਗਈ, ਮੈਨੂੰ ਹੋਰ ਹੀ ਲੱਗੀ ਜਾਂਦਾ, ਕਿਉਂਕਿ ਖੁਸ਼ਕ ਜਿਹੀ ਹਵਾ ਸੀ, ਤੂੜੀ ਜਿਹੀ ਕਰਕੇ ਮੈਨੂੰ ਹੋਰ ਹੀ ਜਿਹੀ ਲੱਗਦੀਆਂ ਸੀ ਤੇ ਉਡਾਤੀਆਂ, ਹੁਣ ਹੋਰ ਹੀ ਲੱਗਦਾ ਹਨਾ ਖੁਸ਼ ਦਿਲ। ਖੁਸ਼ਪ੍ਰੀਤ ਸਾਡਾ ਅੱਜ ਇਕੱਲਾ ਸਕੂਲ ਗਿਆ ਤੇ ਅਸੀਂ ਆਏ ਸ਼ਹਿਰ ਕੋਟਕਪੂਰੇ। ਢੀਂਗੜਾ ਵੈਸੇ ਇੱਥੋਂ ਅੱਗੇ ਦੇ ਮੌਕੇ ਹੋ ਗਏ ਸੀ, ਇੱਥੋਂ ਆਰਾਮ ਆਇਆ ਸੀ, ਤਾਂ ਕਰਕੇ ਇੱਥੇ ਆਏ ਸੀ। ਟ੍ਰੈਫਿਕ ਵੀ ਕਾਫੀ ਹੋ ਗਿਆ। ਓਨਲੀ ਆਪਾਂ ਇਕੱਲੇ ਬਿਸਕੁਟ ਹੀ ਲੈਣੇ ਆ, ਬਾਕੀ ਫਿਰ ਸਮਾਨ ਲੈ ਕੇ ਜਾਵਾਂਗੇ ਨਾ। ਚੱਲ ਦੇਖ ਲੈ ਕਿਹੜੇ ਲੈਣੇ ਆ, ਜਿਹੜੇ ਤੈਨੂੰ ਪਸੰਦ ਆ ਉਹ ਹੀ ਲੈ ਲਾ। ਓਰੀਓ ਨੂੰ ਛੱਡ ਕੇ, ਓਰੀਓ ਨਹੀਂ ਵਧੀਆ ਹੈਗੇ। ਆਹ ਮਿਲਕ ਬੈਸਟ ਆ।
ਘਰ ਲਈ ਕਿਹੜੇ ਲੈਣੇ?
ਘਰ ਲਈ ਇਹੀ ਲੈ ਲਾ। ਖੋਲੇਂਗੀ? ਆ ਬੱਲੇ ਬੱਲੇ।
ਮੈਂ ਤਾਂ ਡੈਡੀ ਲੇਜ਼ ਤਾਂ ਬਾਹਲੇ ਨਿਕਲੇ ਆ ਇਹ ਪੰਜਾਂ ਦੇ।
ਸਿਰਫ ਚਾਰ ਹੈ ਨਾ।
ਇਹ ਤਾਂ ਮੈਂ ਤਾਂ ਖਾਧੇ ਹੀ ਨਹੀਂ ਜਾਣੇ।
ਪੰਜਾਂ ਦਾ ਪੈਕਟ ਆ, ਸਿਰਫ ਪੰਜ ਹੀ ਪੀਸ ਹੈ ਨਾ। ਜਾਂ ਆਲੂ ਵੀ ਨਹੀਂ ਪਾਇਆ ਸਾਹਿਬ ਤਾਂ। ਬੰਦ ਹੀ ਕਰ ਦਿਓ ਪੰਜਾਂ ਵਾਲਾ।
ਅਸੀਂ 20 ਵਾਲਾ ਲਿੱਤਾ, ਪੰਜਾਂ ਦਾ ਨਾਲ ਫ੍ਰੀ।
ਫ੍ਰੀ ਮਿਲਿਆ, ਤਾਂ ਹੀ ਇਹਨਾਂ 'ਚ ਘੱਟ ਪਾਏ ਆ, ਫ੍ਰੀ ਵਾਲਾ।
20 ਵਾਲਾ ਫ੍ਰੀ ਹੋਣਾ ਚਾਹੀਦਾ।
ਲਓ ਜੀ, ਮੌਸਮ ਉਵੇਂ ਦਾ ਉਵੇਂ ਹੀ ਆ। ਸਾਨੂੰ ਵੀ ਕਾਫੀ ਟਾਈਮ ਲੱਗ ਗਿਆ, ਤਿੰਨ ਲਿਫਾਫੇ ਭਰ ਲਿਆਂਦੇ ਆ। ਚਲੋ ਵੀ ਅਸੀਂ ਰੋਟੀ ਵੀ ਖਾਣੀ ਹੈ ਤੇ 11 ਵੱਜ ਗਏ ਆ, ਜਾਂ ਰੋਟੀ ਜਾ ਕੇ ਖਾਣੀ ਹੈ, ਹਨਾ ਵੀ? ਮੀਂਹ ਤਾਂ ਕਹਿੰਦੇ ਮਿੱਤਰੋ ਵੱਧ ਗਿਆ, ਵੱਧ, ਕਾਫੀ ਜ਼ਿਆਦਾ ਸਪੀਡ ਹੋ ਗਈ ਹੈ ਮੀਂਹ ਦੀ। ਇੱਧਰ ਆਪਣੇ ਪਿੰਡਾਂ ਵੱਲ ਬੱਦਲ ਜ਼ਿਆਦਾ ਜਾ ਕੇ ਲੱਗ ਗਿਆ ਹਨਾ। ਲਓ ਜੀ, ਤੂੜੀਆਂ ਦਾ ਕੰਮ ਤਾਂ ਜਮਾਂ ਹੀ ਰੁਕ ਗਿਆ। ਮਸ਼ੀਨਾਂ ਜਾਂਦੀਆਂ ਥੋੜ੍ਹੀਆਂ ਥੋੜ੍ਹੀਆਂ ਚੱਲਦੀਆਂ ਸੀ, ਜਮਾਂ ਹੀ ਬੰਦ ਹੋ ਗਈਆਂ। ਲਓ ਜੀ, ਪਿੰਡ ਪਹੁੰਚਣ ਵਾਲੇ ਆ, ਪੂਰੀ ਮੋਟੀ ਕਣੀ ਦਾ ਮੀਂਹ ਆ। ਕੰਮ ਔਖਾ ਹੀ ਹੋ ਗਿਆ ਬਾਈ, ਬਾਕੀ ਰੱਬ ਦੇ ਰੰਗ ਆ। ਠੀਕ ਆ। ਆਪਾਂ ਸੀਸਾ ਤਾਂ ਬੰਦ ਕਰ ਦਈਏ, ਸੀਸਾ ਚੜ੍ਹਿਆ ਹੀ ਰਹਿ ਗਿਆ। ਉਸਤਾਦ ਸਾਡੇ ਨੇ ਅੱਜ ਬੂਹਾ ਵੀ ਨਹੀਂ ਖੋਲ੍ਹਿਆ ਹੈ ਉਸਤਾਦ। ਓ ਉਸਤਾਦ, ਪਵਾਤਾ ਮੀਂਹ? ਨਹੀਂ ਹਟਿਆ। ਅੱਛਾ, ਕੱਢ ਲਾ। ਹੈਂ? ਓਹੋ ਹੋ, ਬੱਦਲ ਕਾਫੀ ਆ। ਹਟਿਆ ਨਹੀਂ, ਅਸੀਂ ਚੰਗੇ ਰਹਿ ਗਏ, ਨਹੀਂ ਮੋਟਰਸਾਈਕਲ ਤੇ ਜਾਂਦੇ ਫਸ ਜਾਣਾ ਸੀ। ਹੋਰ।
ਤੂੜੀ ਦਾ ਕੀ ਹੱਲ ਬਣਿਆ?
ਹੱਲ ਹੋ ਜੂ ਠੀਕ ਕੰਮ।
ਉਹ ਜੇ ਆ ਗਿਆ ਠੀਕ ਹੋ।
ਨਹੀਂ ਤਾਂ ਕੱਢਣੀ ਪਊ।
ਨਹੀਂ ਤਾਂ ਕੱਢਣੀ ਤਾਂ ਪੈਣੀ।
ਨਹੀਂ ਤਾਂ ਕੱਢਣੀ ਪਊਗੀ ਸੇਕ ਨਾਲ, ਮਸ਼ੀਨ ਨਾਲ।
ਪਾਣੀ ਲੈ ਕੇ ਆਵਾਂ?
ਲੈ, ਅਸੀਂ ਤਾਂ ਬਿਸਕੁਟ ਲੈਣ ਗਏ ਸੀ, ਸਮਾਨ ਉੱਥੋਂ ਮੈਗੀਆਂ ਮੂਗੀਆਂ ਚਿਪਸਾਂ ਦਾ ਗੁੜ ਲਿਆਂਦਾ ਹੈ। ਇਹ ਕਹਿੰਦੀ ਮੰਮੀ ਨੇ ਕਿਹਾ ਸੀ ਬਿਸਕੁਟ ਲੈ ਆਇਓ, ਅਸੀਂ ਲੈ ਆਂਦੇ।
ਮੈਂ ਤਾਂ ਇੱਕ ਵਾਰੀ ਨਹੀਂ ਕਿਹਾ।
ਇਹ ਕਹਿੰਦੀ ਸੀ।
ਹੋਣ ਲੱਗੇ, ਮੈਂ ਤਾਂ ਲੀੜੇ ਧੋਂਦੀ ਤਾਂ ਦੌੜ ਗਈ।
ਨਹੀਂ, ਉਹ ਕਹਿੰਦੀ ਬਿਸਕੁਟ ਹੈ ਨਹੀਂ ਘਰੇ, ਫਿਰ ਅਸੀਂ ਇਹ ਵੀ ਲਿਆਂਦੇ। ਕੈਚਅਪ ਇਹ ਕਹਿੰਦੀ ਹੈ ਨਹੀਂ ਗੀ, ਮਾਇਨਸ ਹੈ ਨਹੀਂ ਗੀ, ਇਹ ਲਿਆਂਦੇ, ਗੁੜ ਗੁੜ ਲਿਆਂਦਾ। ਹੋਰ ਵੀ ਹੋਊਗਾ ਇੱਕ ਲਫਾਫਾ ਨਾ। ਇਹ ਦੋ ਹੀ ਆ, ਮੈਂ ਵੀ ਆਖਿਆ ਇੱਕ ਕਿੱਧਰ ਗਿਆ।
ਇਹ ਕਿੱਥੋਂ ਲਿਆਏ?
ਅਸੀਂ ਸੋ ਉੱਥੋਂ ਮਾਰਕੀਟ ਚੋਂ। ਉਹ ਰਹਿ ਗਏ ਸੱਚ ਬਿਸਕੁਟ। ਮੈਂ ਵੀ ਆਖੀ ਨਾ ਵੀ ਬਿਸਕੁਟ ਕਿੱਧਰ ਗਏ। ਹਾਂ ਬਈ, ਨਾਲੇ ਸੱਚ ਤੇਰੇ ਹੱਥ ਤੇ ਲਿਆਂਦੀ ਬਦਾਮ ਬ੍ਰਹਮੀ। ਤੂੰ ਕਹਿੰਦੀ ਸੀ ਬਦਾਮ ਬ੍ਰਹਮੀ ਪੀਣੀ, ਚੱਕ।
ਲੈ, ਕਮਾਲ ਹੀ ਹੋ ਗਈ।
ਉਹ ਆਂਹਦੇ ਅਸੀਂ ਰੋਜ਼ ਵਾਲਾ ਪੀਣਾ, ਅਸੀਂ ਕਿਹਾ ਚੱਲ ਰੋਜ਼ ਵਾਲਾ ਪੀ ਲਓ। ਹਾਂ ਬਈ, ਗੰਗਾ ਦਾ ਵਧੀਆ।
ਹਾਂਜੀ, ਵਧੀਆ ਹੁੰਦਾ।
ਆ ਪੀ ਬਦਾਮ ਬ੍ਰਹਮੀ ਦਾ।
ਆਹ ਵੀ ਗੰਗਾ ਦਾ।
ਹਾਂ, ਸੇਮ ਹੀ ਆ। ਚਲੋ, ਆਹ ਦੇਖ ਲਓ ਜੀ, 11:30 ਹੋ ਗਏ। ਲੈ ਰੋਟੀਆਂ ਲਾਈਆਂ ਕਿ ਲਾਉਣੀਆਂ?
ਲਾਉਣੀਆਂ ਜੀ।
ਖਵਾ ਦੇ ਯਾਰ, ਭੁੱਖ ਬਹੁਤ ਲੱਗੀ ਆ। ਅਸੀਂ ਤਾਂ ਚਿਪਸ ਚੁਪਸ ਖਾ ਕੇ ਹੀ ਬਸ ਟਾਈਮ ਪਾਸ ਕੀਤਾ।
ਟਾਈਮ ਬਹੁਤ ਹੋ ਗਿਆ ਨਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਚੜ੍ਹਦੀ ਕਲਾ। ਕਿਵੇਂ ਕੰਮ ਕਾਰ?
ਵਧੀਆ ਕੰਮ ਕਾਰ, ਕਿਰਪਾ ਮਾਲਕ ਦੀ।
ਚਲੋ, ਕਿਰਪਾ ਹੀ ਚਾਹੀਦੀ। ਬਣਾਤਾ ਆਪਣਾ ਕੁੜਤਾ ਪਜਾਮਾ ਐਨ?
ਹਾਂ ਹਾਂ ਬਾਈ।
ਠੀਕ ਹੈ ਵੀਰੇ। ਕਰੀ ਬੈਠਾ ਪੈਕ, ਕਿੱਥੇ ਆ?
ਉਹ ਹੈ ਬਾਈ।
ਲੈ ਅੰਦਰਾ ਸਰਵਿਸ ਹੀ ਬੜੀ, ਤੂੰ ਤਾਂ ਪੈਕ ਹੀ ਕਰੀ ਬੈਠਾ। ਲਓ ਵੀ, ਪਾ ਕੇ ਤਾਂ ਤੁਹਾਨੂੰ ਘਰੇ ਵਿਖਾਊਂਗਾ। ਬਾਕੀ ਓਕੇ ਨਾ ਨਾਪ ਹੁਣ? ਡਨ ਪੂਰਾ?
ਡਨ ਡਨ ਪੂਰਾ।
ਲਓ ਜੀ, ਬਸ ਠੀਕ ਆ। ਲਓ ਵੀ, ਕੁੜਤੇ ਪਜਾਮੇ ਦਾ ਐਂਡ ਸਿਉਂਦਾ ਮੇਰਾ ਵੀਰ, ਐਂਡ ਜਿਹੜਾ ਮਰਜ਼ੀ ਸਵਾ ਲਓ। ਲੈ ਬਈ।
ਪਾ ਬਾਈ।
ਹੈਂ, ਪਾ ਦੇ, ਪਾ ਦੇ। ਧੰਨਵਾਦ ਤੇਰਾ ਬਹੁਤ ਬਹੁਤ। ਤੇ ਵੀਰ ਨੂੰ ਜ਼ਰੂਰ ਮੌਕਾ ਦਿਓ, ਬਾਕੀ ਦੱਸਣ ਦੀ ਤਾਂ ਲੋੜ ਨਹੀਂ ਕਿਹੜਾ ਨਵਾਂ ਕੰਮ। ਸ਼ਰਮਾ ਬਾਈ ਸਿਰਾ ਹੀ ਕੁੜਤੇ ਪਜਾਮੇ ਸਿਉਂਦਾ। ਮੌਕਾ ਦਿਓ ਵੀਰ ਨੂੰ, ਕੰਮ ਪਹਿਲਾਂ ਨਹੀਂ ਮੁੱਕਦਾ। ਕੀ ਹਾਲ ਆ ਅਨਮੋਲ ਸਟਾਰ? ਘੈਂਟ ਆ?
ਸਹੀ ਹੈ ਬਾਈ।
ਹੋਰ ਫਿਰ ਢਿੱਲਾ ਜਿਹਾ ਅੱਜ ਮੂਡ ਜਿਹਾ ਆਫ ਆ ਤੇਰਾ ਨਾ, ਕੀ ਚੱਕਰ ਆ? ਕਿ ਠੰਡ ਲੱਗ ਗਈ?
ਨਹੀਂ ਨਹੀਂ। ਉਦਾਂ ਹੀ ਘੱਟ ਬੋਲਦਾ ਮੈਂ।
ਹਾਂ, ਟੈਟੂ ਟੂਟੂ ਬਹੁਤ ਪਵਾਉਂਦਾ ਮੁੰਡਾ। ਵਿਖਾਈਂ ਮਾੜੇ ਟੈਟੂ। ਲੈ ਅੰਦਰਾ ਹਰ ਥਾਂ ਟੈਟੂ। ਹੁਣ ਕਿੱਥੇ ਹੋਰ ਕਿੱਥੇ ਬਣਾਉਣਾ ਆ? ਰਹਿ ਗਿਆ ਅਨਮੋਲ। ਆਹ ਤਾਂ ਹੁਣ ਹੀ ਬਣਾਇਆ ਲੱਗਦਾ ਨਾ। ਕਿੰਨੇ ਦਾ ਬਣਦਾ ਬਈ ਆ ਇੱਕ?
1200 ਦਾ।
ਆ 1200 ਦਾ? ਛੋਟੇ ਤੋਂ ਛੋਟਾ ਕਿ 1200 ਰੇਟ ਹੁੰਦਾ?
ਸਾਈਜ਼ ਦਾ ਪਤਾ ਹੁੰਦਾ।
ਸਾਈਜ਼ ਦੇ ਹਿਸਾਬ ਨਾਲ। ਕਿੱਥੋਂ ਬਣਾਉਣਾ?
ਬਾਜਾ।
ਅਸੀਂ ਬਣਾ ਲਈਏ ਇੱਕ।
ਬਣਾ ਲਾਂਗੇ।
ਸ਼ਰਮੇ, ਤੂੰ ਨਹੀਂ ਬਣਾਇਆ ਕੋਈ ਕਿ ਬਣਾਇਆ?
ਬਣਾਇਆ, ਇੱਕ ਹੀ ਬਣਾਇਆ ਆਪਣੇ ਮਾਤਾ ਦਾ ਬਸ।
ਅੱਛਾ ਅੱਛਾ, ਠੀਕ ਆ। ਚੱਲ ਧੰਨਵਾਦ, ਓਕੇ।
ਓਕੇ ਬਾਈ।
ਕਿਵੇਂ ਲੱਗਾ ਉਸਤਾਦ? ਸਹੀ ਹੈ ਦਿਲਪ੍ਰੀਤ?
ਬਹੁਤ ਸੋਹਣਾ।
ਹੈਂ, ਕਿਵੇਂ ਲੱਗਦਾ?
ਬਹੁਤ।
ਇਹ ਪਜਾਮਾ ਨਹੀਂ ਪਾਇਆ, ਸਹੀ ਹੈ ਨਾ?
ਹਾਂਜੀ।
ਆਹ ਬਟਨ ਚਮਕੀਲੇ ਬੁਰੇ ਜਿਹੇ ਤਾਂ ਨੀ ਲੱਗਦੇ?
ਨਹੀਂ, ਸੋਹਣੇ ਲੱਗਦੇ ਕਾਲੇ।
ਹੈਂ ਦਿਲ?
ਬਹੁਤ ਨਹੀਂ, ਬਹੁਤ ਸੋਹਣੇ।
ਬਲੈਕ ਲਵਾ ਦਈਏ?
ਜੱਚਦੇ ਆ।
ਨਹੀਂ, ਠੀਕ ਲੱਗਦਾ ਨਾ? ਓਕੇ ਹੀ ਹੋ ਬਾਕੀ ਠੀਕ ਹੈ ਫਿਟਿੰਗ ਫੁਟਿੰਗ।
ਹਾਂਜੀ।
ਲਓ ਜੀ, ਘੈਂਟ ਆ?
ਹਾਂਜੀ।
ਹਾਂਜੀ।
ਲਓ ਜੀ, ਅੱਜ ਬਣਿਆ ਸਾਡੇ ਘਰੇ ਭੜਥਾ, ਬੈਂਗਣ ਦਾ ਭੜਥਾ। ਬੈਂਗਣ ਆਪਣੇ ਆਪ ਦੇ ਆ ਘਰ ਦੇ, ਤੇ ਅੱਜ ਉਸਤਾਦ ਕਹਿੰਦਾ ਵੀ ਭੜਥਾ ਹੀ ਬਣਾਉਣਾ ਹੈ।
ਹਾਂਜੀ, ਮੈਂ ਕਿਹਾ ਵੈਸੇ ਕੱਟ ਕੇ ਸਬਜ਼ੀ ਵਾਹਵਾ ਮੇਰੀ ਬਣਾ ਲਈ।
ਹੁਣ ਲਓ ਬਈ, ਦੇਖਦੇ ਆ ਬਈ ਭੜਥਾ ਕਿੱਦਾਂ ਦਾ ਬਣਿਆ, ਇੱਕ ਬਿੱਟ ਲਾ ਕੇ। ਠੀਕ ਆ ਉਸਤਾਦ, ਪੂਰਾ ਸਵਾਦ ਆ।
ਹਾਂਜੀ।
ਲਓ ਬਈ, ਪੂਰਾ ਸੁਪਰ ਬਣਿਆ। ਪਾਣੀ ਚ ਉਬਾਲ ਕੇ ਬਣਾਇਆ?
ਹਾਂਜੀ।
ਪਾਣੀ ਚ ਉਬਾਲ ਕੇ ਬਣਾਇਆ, ਟੇਸਟ ਪੂਰਾ। ਇੱਕ ਹੀ ਅਜੇ ਬਰਫੀ ਲਾਈ ਆ।
ਕੜਾਈ 'ਚ ਜਿਵੇਂ ਆਲੂ ਉਬਾਲੀ ਦੇ ਪਾਣੀ ਪਾ ਕੇ ਉਵੇਂ ਉਬਾਲਿਆ।
ਹਾਂ ਹਾਂ, ਨਹੀਂ ਠੀਕ ਆ।
ਹਾਂਜੀ। ਆਲੂ ਦੀ ਛਿਲਕ ਲਈ।
ਅੱਛਾ।
ਸਾਡੇ ਦੂਜੂ ਗੈਸ ਤੇ ਸਾੜ ਕੇ ਨਹੀਂ ਬਣਾਉਂਦੇ।
ਅੱਛਾ, ਨਹੀਂ ਨਹੀਂ, ਘੈਂਟ ਆ ਬਈ।
2000 ਦੇ ਨੋਟ ਜਿਹਾ ਫਿੱਕਾ ਪੈ ਗਿਆ ਰੰਗ ਗੁਲਾਬੀ।
ਹਾਏ ਕੋਕਾ ਏ ਵੇ ਕੋਕਾ ਏ, ਤੇਰੀ ਯਾਰੀ ਮਿੱਤਰਾ ਕੋਕਾ ਏ, ਔਖਾ ਏ ਵੇ।
ਜੈ ਰਣਿੰਦਰ।